ਚੋਰ ਨੂੰ ਕੋਈ ਮਾਰੇ ਨਾ, ਉਹ ਭਰਾ ਉਹ ਦੁਖਦਾ ਨਹੀਂ। ਜੇ ਆਪਣਾ ਉੱਠ ਕੇ ਆਪ ਨੂੰ ਮਾਰੇ ਨਾ, ਉਹ ਦੁਖਦਾ ਬੜਾ ਹੈ। ਅਸੀਂ ਇਹਨਾਂ ਨੂੰ ਵੋਟਾਂ ਪਾ ਕੇ ਜਿਤਾਈਏ ਕੌਮ, ਉਸ ਘਰ ਤੇ ਵੈਰ ਕਰਨ ਕਿੱਥੇ ਲਿਖਿਆ?
ਅਸੀਂ ਅੱਜ ਤੁਹਾਡੀ ਮੁਲਾਕਾਤ ਕਰਾਵਾਂਗੇ ਇੱਕ ਅਜਿਹੀ ਮਾਤਾ ਦੇ ਨਾਲ, ਮਾਤਾ ਗੁਰਜੀਤ ਕੌਰ ਦੇ ਨਾਲ, ਜਿਨ੍ਹਾਂ ਨੇ June ਉੱਨੀ ਸੌ ਚੁਰਾਸੀ ਦੇ Ghallughara ਦੌਰਾਨ ਆਪਣਾ ਪਤੀ, ਦੋ ਜਵਾਨ ਪੁੱਤ ਅਤੇ ਇੱਕ ਧੀ ਸ੍ਰੀ ਦਰਬਾਰ ਸਾਹਿਬ ਸਮੂਹ ਦੇ ਅੰਦਰ ਗਵਾਏ, ਆਪ ਵੀ ਗੋਲੀਆਂ ਦਾ ਸ਼ਿਕਾਰ ਹੋਏ ਔਰ ਉਸ ਤੋਂ ਬਾਅਦ ਇਹਨਾਂ ਦੇ ਦੋ ਪੁੱਤ ਪੁਲਿਸ ਵੱਲੋਂ ਝੂਠੇ ਮੁਕਾਬਲਿਆਂ ਵਿੱਚ ਸ਼ਹੀਦ ਕਰ ਦਿੱਤੇ ਗਏ। ਤੋਂ ਮਾਤਾ ਗੁਰਜੀਤ ਕੌਰ ਤੋਂ ਦੀ ਜ਼ੁਬਾਨੀ ਸੁਣਾਂਗੇ ਇਹ ਸਾਰੀ ਦਰਦ ਭਰੀ ਦਾਸਤਾਨ। ਉਹ ਮੰਜ਼ਰ ਜੋ ਇਹਨਾਂ ਨੇ ਆਪਣੀ ਅੱਖੀਂ ਦੇਖਿਆ, ਉਹ ਸੰਤਾਪ ਜਿਹੜਾ ਇਹਨਾਂ ਨੇ ਆਪਣੇ ਦੇ ਪਿੰਡੇ ਤੇ ਹੰਢਾਇਆ।
ਤੇ ਜੂਨ ਦਾ ਮਹੀਨਾ ਜਦ ਚੜ੍ਹਦਾ ਨਾ, ਸਾਡੀਆਂ ਅੱਖਾਂ ਪਹਿਲਾਂ ਰੋਣ ਲੱਗ ਜਾਂਦੀਆਂ। ਜਦੋਂ ਸਾਨੂੰ ਜਿਉਂ ਜਿਉਂ ਨੇੜੇ ਆਉਂਦਾ ਨਾ ਜੂਨ ਦਾ ਮਹੀਨਾ, ਸਾਡੀਆਂ ਅੱਖਾਂ ਦਾ ਪਾਣੀ ਸੁੱਕਦਾ ਨਹੀਂ। ਸਾਡੇ ਅੰਦਰ ਜਿਹੜੀ ਅੱਗ ਬਲ ਬਲ ਉੱਠਦੀ। ਇੰਨਾ ਸਾਨੂੰ ਜਿਹੜਾ ਦੁੱਖ ਗੁਰੂ ਘਰ ਦਾ ਨਾ, ਸਾਡੇ ਤੋਂ ਝੱਲਿਆ ਨਹੀਂ ਜਾ ਰਿਹਾ। ਨਿੱਕੇ ਨਿੱਕੇ ਬੱਚੇ, ਮੈਂ ਨਿੱਕੀਆਂ ਨਿੱਕੀਆਂ ਬੱਚੀਆਂ ਜਿਹੜੀਆਂ ਇਸ ਗੌਰਮੈਂਟ ਨੇ ਚੁੱਕ ਚੁੱਕ ਸਰੋਵਰ ਸੁੱਟੀਆਂ, ਸਾਡੇ ਅੱਖੀਂ ਵੇਂਹਦਿਆਂ। ਜਿਹੜੇ ਨਿਰਦੋਸ਼ ਲੋਕਾਂ ਦਾ ਕੀ ਕਸੂਰ ਸੀ? ਸਾਨੂੰ ਤਾਂ ਕੋਈ ਜੰਗ ਤੇ ਲਾਇਆ ਨਹੀਂ ਸੀ, ਗੁਰਦੁਆਰੇ 'ਚ ਬੈਠੇ ਸੀ, ਕੋਈ ਕਿਤੇ ਕੁਛ ਨਹੀਂ ਸੀ। ਚੌਥੀਆਂ ਗੁਰਦੁਆਰੇ 'ਚ ਕਿਉਂ ਪੁਲਿਸ ਵਾੜੀ? ਇੱਥੇ ਸੰਸਥਾ ਚੌਥੀ ਗੁਰਦੁਆਰੇ 'ਚ ਕਿਉਂ ਲੈ ਕੇ ਗਏ? ਜੇ ਬੱਚੇ ਸੰਤਾਂ ਨਾਲ ਸਨ ਤੇ ਬਾਣੀ ਸਿੱਖਦੇ ਸੀ, ਕੋਈ ਮਾੜਾ ਕੰਮ ਤਾਂ ਨਹੀਂ ਸੀ ਕਰਦੇ। ਢੇਰ ਢੇਰੀਆਂ ਕੀਤੇ ਨੌਜਵਾਨ। ਕਿਹੜਾ ਕਰਮ ਇਸ ਕਾਂਗਰਸ ਨੇ ਸਾਡੇ ਨਾਲ ਕੀਤਾ? ਜੇ ਦਿੱਲੀ 'ਚ ਮਾਰੀ ਇੰਦਰਾ ਤੇ ਉਦੋਂ ਸਾਡੇ ਤੇ ਅੰਨੇ ਹਨੇਰਾ ਹੈ, ਉੱਥੇ ਵੀ ਦੁਨੀਆ ਦਾ ਘਾਣ ਲੱਥਾ,
ਨਸਲ ਕੁਸ਼ੀ ਕੀਤੀ।
ਕਿੰਨਾ ਨਸਲ ਕੁਸ਼ੀ ਕੀਤੀ। ਅਜੇ ਸਾਡੇ ਨਾਲ ਨਸਲ ਕੋਈ ਟੁਰੀ ਆਉਂਦੀ ਹੈ, ਪਤਾ ਨਹੀਂ ਕਿਹੜੇ ਸਾਡੇ ਭਲਾ ਹੋ ਗਿਆ ਹੈ। ਅਜੇ ਸਾਡੇ ਸਿੱਖ ਹੁਣ ਬਾਈ ਟੁਰ ਜਾ ਰਹੇ ਨੇ।
ਸਿੱਖ ਨੂੰ ਦਬਾਉਣਾ ਕੀ ਫਾਇਦਾ ਤੁਹਾਨੂੰ?
ਜਿਸ ਤਰ੍ਹਾਂ ਹੁਣ ਜੂਨ ਮਹੀਨੇ ਦੀ ਸ਼ੁਰੂਆਤ ਹੋ ਚੁੱਕੀ ਹੈ, ਥੋੜ੍ਹਾ ਸਾਨੂੰ ਸਮਝਾਓ ਕਿ ਉੱਥੋਂ ਕੀ ਹਾਲਾਤ ਸੀ ਦਰਬਾਰ ਸਾਹਿਬ ਦੇ, ਤੁਸੀਂ ਕਿੱਥੇ ਸੀ, ਤੁਹਾਡੇ ਨਾਲ ਪਰਿਵਾਰ ਦੇ ਕਿਹੜੇ ਕਿਹੜੇ ਮੈਂਬਰ ਮੌਜੂਦ ਸੀ, ਕਿਸ ਤਰ੍ਹਾਂ ਸਾਰੇ ਸ਼ਿਕਾਰ ਹੋਏ ਗੋਲੀਆਂ ਦਾ?
ਹਾਂਜੀ, ਅੱਜ ਦੋ ਤਰੀਕ ਹੋ ਗਈ। ਮੈਂ ਸਾਲ ਹੋ ਗਿਆ ਸੀ ਆਈ ਨੂੰ ਪੂਰਾ ਮੈਨੂੰ ਜੂਨ 'ਚ।
ਅੱਛਾ,
ਮੈਂ ਪਹਿਲੀ ਤਰੀਕ ਨੂੰ ਆਈ ਸੀ ਅਤੇ ਪਹਿਲੀ ਜੂਨ ਨੂੰ ਮੈਨੂੰ ਸਾਲ ਹੋ ਗਿਆ ਸੀ ਆਈ ਨੂੰ।
ਯਾਨੀ ਤੁਸੀਂ ਇੱਕ ਜੂਨ ਉੱਨੀ ਸੌ ਤਰਾਸੀ ਨੂੰ ਆਏ ਸੀ ਤੇ ਸਾਲ ਹੋ ਗਿਆ ਸੀ ਇੱਥੇ ਰਹਿੰਦਿਆਂ।
ਹਾਂ, ਤਰਾਸੀ ਨਾਲ ਸੀ ਅੱਜ ਰਹਿੰਦਾ ਨੂੰ।
ਅੱਛਾ ਜੀ।
ਜਦੋਂ ਅਟੈਕ ਹੁੰਦਾ ਏ, ਸਾਨੂੰ ਕੋਈ ਪਤਾ ਨਹੀਂ ਅਟੈਕ ਹੋ ਜਾਣਾ। ਮੈਂ ਸਟੇਸ਼ਨ ਤੋਂ ਆਈ ਹਾਂ ਕੋਈ ਚੀਜ਼ ਲੈ ਕੇ, ਸਟੇਸ਼ਨ ਦੇ ਪਰਲੇ ਪਾਸੇ ਦਵਾਈ ਘਰ ਲੈ ਕੇ ਆਈ ਹਾਂ ਅਤੇ ਬੜੀ ਸੀ ਆਰ ਪੀ ਆਈ ਹੈ ਅਤੇ ਮੈਂ ਆਣ ਕੇ ਕਹਿੰਦੀ ਹਾਂ, ਸੀ ਆਰ ਪੀ ਬੜੀ ਆ ਗਈ ਹੈ ਅਤੇ ਕੀ ਲੈਣਾ B S B C R P ਅਤੇ ਪੰਜਾਬ ਵੀ ਮਿਲਟਰੀ ਬੜੀ ਹੈ। ਮੈਂ ਸਿੱਧੀ ਸੰਤਾਂ ਕੋਲ ਚਲੀ ਗਈ ਹਾਂ। ਮੈਂ, ਬਾਬਾ ਜੀ, ਬੜੀ ਸੀ ਆਰ ਪੀ ਆ ਗਈ ਹੈ। ਕਹਿੰਦਾ, ਬੱਚੀਏ, ਨੇ ਘੇਰਾ ਪਾਉਣਾ ਇਹਨੂੰ ਗੁਰਦੁਆਰੇ। ਬਾਬਾ ਜੀ, ਇਹ ਕਾਹਦੇ ਵਾਸਤੇ? ਕਹਿੰਦਾ, ਗੁਰੂ ਨਾਨਕ ਨੂੰ ਪਤਾ ਹੈ, ਗੁਰੂ ਰਾਮਦਾਸ ਨੂੰ ਪਤਾ ਹੈ। ਇੰਨੀ ਕਰਕੇ ਮੈਂ ਬਾਹਰ ਆ ਗਈ ਹਾਂ। ਮੇਰਾ ਵੱਡਾ ਕਾਕਾ ਭੋਰੇ 'ਚ ਤਰਲੋਕ ਸਿੰਘ, ਜਿਹੜਾ ਨਿੱਕਾ ਕਸ਼ਮੀਰ ਸਿੰਘ, ਇਹ ਬੁੰਗੇ 'ਚ, ਇਹ ਬੁੰਗੇ 'ਚ। ਉਦੋਂ ਹੀ ਪਤਾ ਲੱਗਾ ਜਦ ਪਹਿਲੀ ਤਰੀਕ ਨੂੰ ਪਹਿਲੀ ਗੋਲੀ 'ਚ ਮਹਿੰਗਾ ਸਿੰਘ ਬੱਬਰ ਮਰਿਆ। ਆਹ ਗੋਲੀ ਛੁੱਟ ਪਈ ਹੈ। ਫਿਰ ਗੋਲੀ ਤਾਂ ਬੰਦ ਹੋਈ ਨਹੀਂ ਨਾ, ਚੱਲ ਸੋ ਚੱਲ, ਚੱਲ ਸੋ ਚੱਲ, ਪਰ ਥੋੜ੍ਹੀ ਚੱਲਦੀ ਰਹੀ ਹੈ। ਜਦੋਂ ਰੁਕ ਰੁਕ ਕੇ ਚੱਲਦੀ ਰਹੀ।
ਰੁਕ ਰੁਕ ਕੇ ਚੱਲਦੀ ਰਹੀ। ਹੂੰ।
ਜਦੋਂ ਹੋ ਗਿਆ ਚਾਰ ਜੂਨ, ਫਿਰ ਤੇ ਹਨੇਰੀ ਧਮਾਈ ਹੈ। ਫਿਰ ਤੇ ਨਾ ਵੇਖਿਆ ਗੁਰੂ ਸਾਹਿਬ, ਨਾ ਵੇਖਿਆ ਅਕਾਲ ਤਖਤ, ਨਾ ਵੇਖਿਆ ਨਾ ਕੁਛ, ਜੋ ਦੁਨੀਆ ਮਿੱਟੀ ਦੇ ਨਾਲ ਲਾ ਦੀ।
ਟੈਂਕ ਅੰਦਰ ਆ ਗਏ ਸੀ।
ਟੈਂਕਰ ਟੈਂਕਰ ਦੇ ਵਾਲੇ ਟੈਂਕਰ ਅੜੇ, ਫਿਰ ਇਹਨਾਂ ਗੱਡੀਆਂ ਬਿਲਕੁਲ ਗੱਡੀਆਂ ਘੱਲੀਆਂ। ਇੱਕ ਬੀਬੀ ਮਰੀ, ਲਾਡੀ ਮਰ ਗਈ, ਇੱਕ ਬੀਬੀ ਦੇ ਹੋਰ ਗੋਲੀਆਂ ਵੱਜੀਆਂ, ਮੇਰੇ ਗੋਲੀਆਂ ਵੱਜੀਆਂ।
ਅੱਛਾ, ਤੁਹਾਡੇ ਵੀ ਗੋਲੀਆਂ ਲੱਗੀਆਂ?
ਹਾਂ, ਮੇਰੇ ਬਾਂਹ 'ਚ ਗੋਲੀ ਲੱਗੀ, ਇੱਕ ਆਹ ਇੱਥੋਂ ਲੰਘੀ ਹੋਈ ਗੋਲੀ ਆਂਝ ਨੂੰ, ਪਿੱਛੋਂ ਕੰਡਲ ਮਾਰੀ ਤੇ ਇੱਥੋਂ ਇੰਝ ਨੂੰ ਨਿਕਲ ਗਈ ਹੈ।
ਹੂੰ ਹੂੰ
ਇਹਨਾਂ ਦਾ ਹੱਥ ਸੀ, ਇੱਕ ਸੰਤਾਂ ਮਗਰ ਲੱਗੇ ਸਨ ਤੇ ਕੌਮ ਨੂੰ ਕਿਉਂ ਬਰਬਾਦ ਕੀਤਾ? ਕੌਮ ਨੇ ਕਿਹਾ ਗੱਲ ਖੁੱਲ੍ਹ ਕੇ ਬਹਿ ਕੇ ਕਰ ਲੈਂਦੇ, ਜੇ ਕਾਂਗਰਸ ਕੋ ਵੈਰ ਸੀ ਤੇ।
ਹੂੰ ਹੂੰ।
ਇਹਨਾਂ ਨੇ ਸਾਡੇ ਲੋਕਾਂ ਨੂੰ ਬਰਬਾਦ ਕਰ ਦਿੱਤਾ, ਬਰਬਾਦ।
ਤੇ ਤੁਹਾਡੇ ਪਤੀ ਕਿੱਥੇ ਸੀ ਉਦੋਂ?
ਉਹ ਉਹਦਾ ਸੰਤਾਂ ਨਾਲ ਸਨ।
ਸੰਤਾਂ ਨਾਲ।
ਹਾਂਜੀ, ਦਿਓਰੀ ਸੰਤਾਂ ਨਾਲ।
ਤੇ ਉਹ ਕਦੋਂ ਸ਼ਹੀਦ ਹੋਏ?
ਉਹਨਾਂ ਦਾ ਕੋਈ ਪਤਾ ਨਹੀਂ ਲੱਗਾ ਕਿੱਥੇ ਸ਼ਹੀਦ ਹੋਏ ਨੇ।
ਅੱਛਾ, ਪਤਾ ਹੀ ਨਹੀਂ ਲੱਗਿਆ।
ਜਦੋਂ ਅਸੀਂ ਰਾਤ ਨੂੰ ਮਿਲ ਕੇ ਆਏ ਨਾ ਚਾਰ ਜੂਨ ਨੂੰ, ਅਸੀਂ ਚਾਰ ਜੂਨ ਨੂੰ ਮਿਲੇ ਸੀ ਅੰਦਰ ਅਕਾਲ ਤਖਤ ਦੇ ਅੰਦਰ।
ਤੁਸੀਂ ਅਖੀਰਲੀ ਵਾਰੀ ਕਦੋਂ ਮਿਲੇ ਸੀ? ਚਾਰ ਜੂਨ। ਅੱਛਾ ਜੀ।
ਚਾਰ ਜੂਨ ਨੂੰ ਸੀ ਕਿ ਮੈਂ ਕਿਹਾ ਗੋਲੀ ਬੜੀ ਚੱਲਦੀ ਪਈ ਹੈ ਅਤੇ ਤੁਸੀਂ ਸੰਤਾਂ ਤੋਂ ਪਾਸੇ ਨਹੀਂ ਹੋਣਾ। ਕਹਿੰਦਾ ਹੁਣ ਪਾਸੇ ਕਿੱਧਰ ਜਾਣਾ, ਅਸੀਂ ਇੱਥੇ ਹੀ ਹਾਂ। ਫਿਰ ਨਹੀਂ ਵੇਖਿਆ।
ਅੱਛਾ, ਉਦੋਂ ਬਾਅਦ ਮੁਲਾਕਾਤ ਹੋਈ। ਤੇ ਬੱਚਿਆਂ ਨੂੰ ਕਦੋਂ ਮਿਲੇ ਅਖੀਰਲੀ ਵਾਰੀ?
ਬੱਚਿਆਂ ਨੂੰ ਮੈਂ ਦੋ ਤਰੀਕ ਨੂੰ ਮਿਲੀ ਹਾਂ, ਦੋ ਤੇ ਤਿੰਨ ਨੂੰ, ਉਹ ਤੋਂ ਬਾਅਦ ਨਹੀਂ ਮਿਲੀ।
ਓਕੇ। ਇਹਨਾਂ ਦੀ ਸ਼ਹਾਦਤ ਦਾ ਤੁਹਾਨੂੰ ਕਦੋਂ ਪਤਾ ਲੱਗਿਆ?
ਸਾਨੂੰ ਸ਼ਹਾਦਤ ਪਤਾ ਜਦੋਂ ਕਾਕਾ ਸੀ ਉੱਤੇ ਸਨ ਹਰ ਕੀ ਪੌੜੀ ਦੇ, ਜਦੋਂ ਕਾਕੇ ਨੇ ਛਾਲ ਮਾਰੀ ਸੀ ਆਰ ਪੀ ਦੇ ਵਿੱਚ, ਜਿੱਥੇ ਲੰਗਰ ਨਾ ਬਣਿਆ ਹੁਣ ਨਵਾਂ, ਇੱਥੋਂ ਖੁੱਲ੍ਹਾ ਥਾਂ ਸੀ।
ਹਾਂਜੀ।
ਉਹਨੇ ਫਿਰ ਬੰਬ ਬੰਨ੍ਹ ਕੇ ਛਾਲ ਮਾਰੀ। ਉਦੋਂ ਪਤਾ ਲੱਗਾ ਵੀ ਕਸ਼ਮੀਰ ਸਿੰਘ ਨੇ ਛਾਲ ਮਾਰਤੀ ਵਿੱਚ ਪੁਲਿਸ ਮਿਲਟਰੀ ਦੇ।
ਅੱਛਾ, ਗੋਲੀ ਤੋਂ ਬਚਣ ਵਾਸਤੇ ਉਹਨੇ?
ਹਾਂਜੀ, ਨਹੀਂ ਗੋਲੀ ਪਈ ਸੀ ਉੱਥੇ, ਸੀ ਆਰ ਪੀ ਸੀ।
ਅੱਛਾ ਜੀ।
ਤੇ ਆਪਣੇ ਆਪ ਨੂੰ ਬੰਬ ਬੰਨਿਆ।
ਅੱਛਾ, ਬੰਬ ਬੰਨ ਕੇ ਛਾਲ ਮਾਰ।
ਬੰਬ ਬੰਨ੍ਹ ਕੇ ਛਾਲ ਮਾਰਤੀ।
ਸੀਆਰਪੀ ਦੇ ਜਵਾਨਾਂ 'ਚ?
ਜਵਾਨਾਂ 'ਚ।
ਤੇ ਬੇਟੀ?
ਬੇਟੀ ਵੀ ਨਹੀਂ ਲਾਸ਼ ਮਿਲੀ, ਲਾਸ਼ ਵੇਖ ਲਈ ਬੇਟੀ ਪੂ- ਪੂਰੀ ਹੋਈ, ਉਹ ਕਾਰ ਕੋਲ ਚ ਦੋਵੇ, ਪਰ ਲਾਸ਼ਾਂ ਦਾ ਨਹੀਂ ਪਤਾ ਰਿਹਾ, ਉਹ ਉਹ ਅੰਨੇ ਹੋ ਗਏ ਸਾਂ।
ਮਤਲਬ ਤੁਹਾਨੂੰ ਅੰਤਿਮ ਦਰਸ਼ਨ ਕਰਨ ਦਾ, ਅੰਤਿਮ ਸੰਸਕਾਰ ਕਰਨ ਦਾ, ਅੰਤਿਮ ਰਸਮਾਂ ਪੂਰੀਆਂ ਕਰਨ ਦਾ ਮੌਕਾ ਨਹੀਂ ਮਿਲਿਆ?
ਨਾ, ਜਦੋਂ ਨਿੱਕੇ ਵੀ ਸ਼ਹੀਦ ਹੋਏ ਨੇ ਦੋ, ਇਹਨਾਂ ਦਾ ਵੀ ਨਹੀਂ ਮਿਲਿਆ। ਉਦੋਂ ਮੈਂ ਜੇਲ੍ਹ 'ਚ ਸੀ।
ਅੱਛਾ, ਤੁਹਾਨੂੰ ਤੁਸੀਂ ਅਰੈਸਟ ਹੋ ਗਏ ਇੱਥੋਂ?
ਹਾਂਜੀ, ਅਰੈਸਟ ਹੋ ਗਈ। ਪਹਿਲਾਂ ਮੈਨੂੰ ਨਾਭੇ ਰੱਖਿਆ ਦੋ ਸਾਲ, ਫਿਰ ਮੈਨੂੰ ਫਿਰੋਜ਼ਪੁਰ ਘੱਲ ਦਿੱਤਾ, ਤਿੰਨ ਸਾਲ ਮੈਂ ਫਿਰੋਜ਼ਪੁਰ ਰਹੀ। ਮੇਰੇ ਮਗਰ ਕੌਣ ਵਾਲਾ ਨਹੀਂ ਸੀ, ਕਿਸੇ ਨੂੰ ਪਤਾ ਨਹੀਂ ਸੀ ਸਭ ਸਿੰਘ ਮਾਰੇ।
ਪੰਜ ਸਾਲ ਤੁਸੀਂ ਇੱਥੇ ਹੀ ਅਰੈਸਟ ਹੋ ਗਏ, ਪੰਜ ਸਾਲ ਜੇਲ੍ਹ 'ਚ ਰਹੇ।
ਹਾਂਜੀ, ਕਿਸੇ ਨੂੰ ਪਤਾ ਨਹੀਂ ਸੀ ਵੀ ਹੈ ਕਿ ਮਰ ਗਈ ਹੈ।
ਹੂੰ।
ਸਾਰਿਆਂ ਨੂੰ ਇਹ ਸੀ ਵੀ ਉਹ ਮਾਰੀ ਗਈ ਹੋਣੀ ਹੈ, ਜਿਹੜੀ ਕਿਸੇ ਦੀ ਲਾਸ਼ ਨਹੀਂ ਮਿਲੀ ਉਹ ਮਰ ਗਈ ਹੈ। ਇਹ ਜਦੋਂ ਫਿਰ ਮੈਂ ਆਈ ਹਾਂ, ਮੇਰੇ ਘਰ ਦੇ ਜਿਹੜੇ ਪਿੰਡ ਦੇ ਲੋਕ ਸੀ, ਉਹਨਾਂ ਨੂੰ ਪਤਾ ਲੱਗਾ ਵੀ ਇਹ ਫੜੀ ਗਈ ਹੈ।
ਤੇ ਤੁਸੀਂ ਦੱਸਿਆ ਕਿ ਤੁਹਾਡੇ ਚਾਰ ਬੇਟੇ ਸੀ, ਬਾਕੀ ਦੋ?
ਦੋ ਬਾਕੀ ਜਿਹੜੇ ਸੀ ਮਗਰੋਂ ਸ਼ਹੀ- ਸ਼ਹੀਦ ਹੋ ਗਏ ਸਿੰਘਾਂ ਨਾਲ।
ਮੁਕਾਬਲਿਆਂ 'ਚ?
ਇੱਕ ਦੇ ਮੁਕਾਬਲੇ 'ਚ ਤੇ ਇੱਕ ਦੇ ਉਂਝ ਹੀ ਫੜ ਕੇ ਮਾਰਿਆ ਸਨ।
ਅੱਛਾ ਜੀ।
ਇੱਕ ਦੇ ਮੁਕਾਬਲੇ 'ਚ ਹੋਇਆ ਸੀ ਜਸਪਾਲ ਸਿੰਘ ਦੇ, ਬਲਜਿੰਦਰ ਸਿੰਘ ਨੂੰ ਐਵੇਂ ਮਾਰਤਾ ਸਨ।
ਝੂਠਾ ਮੁਕਾਬਲਾ ਬਣਾ।
ਝੂਠਾ ਬਣਾ ਕੇ।
ਮਤਲਬ ਚਾਰ ਬੇਟੇ, ਪਤੀ ਤੇ ਇੱਕ ਧੀ।
ਵਾਹਿ। ਹਾਂਜੀ, ਇੱਕ ਬਚ ਗਈ ਸੀ।
ਇੱਕ ਧੀ ਬਚ ਗਈ ਸੀ? ਪੂਰੇ ਖਾਨਦਾਨ ਚੋਂ ਇਕੱਲੀ ਇੱਕ ਧੀ ਬਚੀ?
ਇੱਕ ਪੂਰੇ ਖਾਨਦਾਨ ਇਕੱਲੀ ਧੀ ਬਚੀ ਹੈ ਸਾਰੇ ਪਰਿਵਾਰ ਚੋਂ।
ਜਾਂ ਫਿਰ ਤੁਸੀਂ ਬਚੇ ਦੋ ਗੋਲੀਆਂ ਲੱਗਣ ਦੇ ਬਾਵਜੂਦ।
ਆਹ, ਮੇਰੇ ਦੋ ਗੋਲੀਆਂ ਲੱਗੀਆਂ, ਮੈਨੂੰ ਫੜ ਕੇ ਲੈ ਗਏ। ਮੈਨੂੰ ਉੱਥੇ ਨਹੀਂ ਜੋਧਪੁਰ ਨਹੀਂ ਘੱਲਿਆ, ਮੈਨੂੰ ਨਾਭੇ ਘੱਲਤਾ।
ਇਲਾਜ ਕਿੱਥੇ ਕਰਾਇਆ ਤੁਹਾਡਾ?
ਕਿਤੇ ਨਹੀਂ ਇਲਾਜ ਹੋਇਆ, ਕਿਤੇ ਕਰਾਇਆ ਨਹੀਂ ਇਲਾਜ, ਕੋਈ ਇਲਾਜ ਨਹੀਂ ਹੋਇਆ ਮੇਰਾ।
ਹੂੰ।
ਉਹ ਜਦੋਂ ਨਾਭੇ ਗਈ ਹਾਂ, ਉਦੋਂ ਡਾ- ਡਾਕਟਰਾਂ ਜਦੋਂ ਵਿੱਚ ਆਉਂਦੇ ਨੇ ਵਿੱਚ ਜੇਲ੍ਹ ਦੇ, ਉਹਨਾਂ ਗੋਲੀਆਂ ਕੱਢੀਆਂ ਨੇ।
ਹਾਂਜੀ। ਪੱਟੀ ਪੁੱਟੀ ਕਰਕੇ ਗੋਲੀਆਂ ਕੱਢ।
ਹਾਂ ਜੀ, ਹਾਂ ਜੀ, ਗੋਲੀਆਂ ਕੱਢੀਆਂ ਉਹਨਾਂ।
ਫਿਰ ਉਸ ਤੋਂ ਬਾਅਦ ਅ, ਤੁਹਾਨੂੰ ਸ਼੍ਰੋਮਣੀ ਕਮੇਟੀ ਨੇ ਇੱਥੇ ਰਿਹਾਇਸ਼ ਦਿੱਤੀ?
ਨਹੀਂ, ਜਦੋਂ ਮੈਂ ਛੁੱਟ ਕੇ ਆਈ ਹਾਂ ਨਾ, ਫਿਰ ਮੈਂ ਆਣ ਕੇ ਤੇ ਇੱਥੇ ਟੌਰੇ ਰੋਈ ਸਾਂ।
ਹਾਂਜੀ। ਹੂੰ।
ਮੇਰੇ ਘਰ ਤਾਂ ਉੱਜੜ ਗਿਆ, ਮੇਰੇ ਘਰ ਨਹੀਂ ਰਹਿ ਗਿਆ, ਘਰ ਨਹੀਂ ਰਹਿ ਗਿਆ, ਤੇ ਮੈਂ ਹੁਣ ਕਿੱਥੇ ਜਾਵਾਂ ਫਿਰ ਮੈਂ।
ਟੌਹੜਾ ਸਾਹਿਬ ਨੂੰ ਕਿਹਾ?
ਹਾਂ, ਫਿਰ ਟੌਹੜਾ ਸਾਹਿਬ ਨੇ ਮੈਨੂੰ ਸਰਾਂ 'ਚ ਕਮਰਾ ਦੇ ਦਿੱਤਾ।
ਅੱਛਾ। ਹੂੰ।
ਮੈਨੂੰ ਪਤਾ ਸੀ ਵੀ ਸਾਡਾ ਇੱਕ ਪਲਾਟ ਇੱਥੇ ਹੈ ਵੇ, ਮੈਨੂੰ ਇਹ ਨਹੀਂ ਸੀ ਪਤਾ ਵੀ ਹੈ ਕਿੱਥੇ ਖਰੀਦਿਆ, ਕਿੱਥੇ ਵੇ ਸਿੰਘ ਨੇ।
ਅੱਛਾ, ਪਲਾਟ ਇੰਨਾ ਪਤਾ ਸੀ ਹੈਗਾ, ਇਹ ਨਹੀਂ ਪਤਾ ਕਿੱਥੇ ਹੈ।
ਇਹ ਕਿੱਥੇ ਖਰੀਦਿਆ ਇਹ ਨਹੀਂ ਸੀ ਪਤਾ। ਫਿਰ ਕਰਦੇ ਕਰਦੇ ਫਿਰ ਜਦੋਂ ਮੈਂ ਕਚਹਿਰੀ 'ਚ ਭਾਲਦੀ ਰਹੀ ਤੇ ਬਾਬਾ ਸੰਤ ਸਿੰਘ ਦੇ ਗੁਰਦੁਆਰੇ ਕੋਲ ਸਾਡਾ ਪਲਾਟ ਨਿਕਲ ਆਇਆ, ਮੈਨੂੰ ਪਤਾ ਲੱਗ ਗਿਆ।
ਹੂੰ।
ਪੁੱਛਦੇ ਪੁੱਛਾਂਦਿਆਂ, ਤਹਿਸੀਲਦਾਰਾਂ ਨੂੰ ਮਿਲਦੇ ਮਿਲਾਉਂਦਿਆਂ, ਫਿਰ ਉਦੋਂ ਫਿਰ ਮੈਂ ਉੱਥੇ ਆ ਗਈ ਆਪਣੇ ਪਲਾਟ 'ਚ। ਫਿਰ ਮੈਂ ਗੁਰੂ ਘਰ ਨੂੰ ਦੇ ਦਿੱਤਾ ਹੈ,
ਅੱਛਾ, ਪਲਾਟ ਤੁਸੀਂ ਦਰਬਾਰ ਸਾਹਿਬ ਦੇ ਨਾਂ ਕਰਤਾ।
ਉਹਦੇ ਨਾਂ ਕਰਤਾ। ਫਿਰ ਇਹਨੇ ਮੈਨੂੰ ਆਹ ਕਮਰਾ ਦੇ ਦਿੱਤਾ।
ਅੱਛਾ ਅੱਛਾ।
ਹੁਣ ਤੁਹਾਨੂੰ ਇੱਥੇ ਮਤਲਬ ਤੀਹ ਪੈਂਤੀ ਸਾਲ ਹੋ ਗਏ ਰਹਿੰਦਿਆਂ ਨੂੰ,
ਮੈਂ ਜ਼ਮੀਨ ਮੈਨੂੰ ਜ਼ਿਆਦਾ ਹੋ ਗਏ ਨੇ। ਜੋ ਮੈਂ ਜੇਲ੍ਹ 'ਚੋਂ ਮੈਂ ਇੱਥੇ ਹੀ ਹਾਂ, ਮੈਂ ਗਈ ਨਹੀਂ,
ਫਿਰ ਪੈਂਤੀ ਸਾਲ ਤੋਂ ਉੱਪਰ ਹੋ ਗਏ, ਛੱਤੀ ਸਾਲ ਇੱਥੇ ਹੀ ਰਹਿਣ ਲੱਗ ਗਏ।
ਮੈਂ ਗਈ ਨਹੀਂ। ਇੱਥੇ ਰਹਿ।
ਪਰਿਕਰਮਾ ਜਦੋਂ ਜਾਂਦੇ ਹੋ ਫਿਰ ਉਹ ਸਾਰਾ ਯਾਦ ਆ ਜਾਂਦਾ ਸੀਨ।
ਉਹ ਭੁੱਲਦਾ ਥੋੜ੍ਹਾ ਬੇਟਾ, ਉਹ ਪੋਤਾ ਜਦੋਂ ਮਰ
ਕੀ ਹਾਲਾਤ ਕੀ ਸੀ ਉਦੋਂ ਅੰਦਰ ਦੇ?
ਉਦੋਂ ਹਾਲਾਤ ਕੁਛ ਵੇਖਣ ਵਾਲੇ ਹੀ ਨਹੀਂ ਸੀ। ਉਦੋਂ ਜੇ ਹਾਲਾਤ ਸੀ ਨਾ, ਥੰਮਿਆਂ ਨਾਲ ਨਿਕਲ ਨਿਕਲ ਤੇ ਜੀ ਕਰਦਾ ਸੀ ਅਸੀਂ ਮਰ ਜਾਈਏ, ਜਿਵੇਂ ਲਾਸ਼ਾਂ ਪਈਆਂ ਸੀ।
ਪਤਾ ਹੀ ਹਮਲੇ ਇਤਿਹਾਸ 'ਚ ਪਹਿਲਾਂ ਵੀ ਹੋਏ ਦਰਬਾਰ ਸਾਹਿਬ ਤੇ, ਪਰ ਉਹ ਕੌਮਾਂ ਹੀ ਹੋਰ ਸੀਗੀਆਂ, ਸਰਕਾਰਾਂ ਦੂਜੀਆਂ ਸੀ, ਦੂਜੇ ਦੇਸ਼ਾਂ ਦੀਆਂ ਸੀ ਜਾਂ ਅਹਿਮਦ ਸ਼ਾਹ ਅਬਦਾਲੀ ਸੀ।
ਵੇਖ, ਚੋਰ ਨੂੰ ਕੋਈ ਮਾਰੇ ਨਾ, ਉਹ ਭਰਾ ਉਹ ਦੁਖਦਾ ਨਹੀਂ। ਜੇ ਆਪਣਾ ਉੱਠ ਕੇ ਆਪ ਨੂੰ ਮਾਰੇ ਨਾ, ਉਹ ਦੁਖਦਾ ਬੜਾ। ਅਸੀਂ ਇਹਨਾਂ ਨੂੰ ਵੋਟਾਂ ਪਾ ਕੇ ਜਿਤਾਈਏ ਕੌਮ, ਉਸ ਘਰ ਦੀ ਵੈਰ ਕਰਨ ਕਿੱਥੇ ਲਿਖਿਆ?
ਜੇ ਦੇਸ਼ ਦੀ ਆਜ਼ਾਦੀ, ਦੇਸ਼ ਦੀ ਰਾਖੀ, ਸਭ ਤੋਂ ਕੁਰਬਾਨੀਆਂ ਸਿੱਖਾਂ ਦੀਆਂ, ਤੇ ਸਭ ਤੋਂ ਮਾੜਾ ਵਿਵਹਾਰ ਜਿਹੜਾ ਕਰ ਆ ਉਹ ਸਿੱਖਾਂ ਨਾਲ, ਸਿੱਖਾਂ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ।
ਸਿੱਖਾਂ ਸਿੱਖਾਂ ਨਾਲ। ਹੁਣ ਹੀ ਉਹ ਚੱਲਦੀ, ਹੁਣ ਸਿੱਖਾਂ ਨੂੰ ਕਰਨ ਦੀ ਉਹ ਕੋਸ਼ਿਸ਼ ਚੱਲ ਰਹੀ ਪੁੱਤਰ। ਗਿਣਤੀ ਆਈ ਨਹੀਂ,
ਕੋਈ ਅੰਦਾਜ਼ਾ ਨਹੀਂ ਕਿੰਨੇ ਲੋਕ ਸ਼ਹੀਦ ਹੋ ਗਏ।
ਗਿਣਤੀ ਪੁੱਤਰ। ਜਿਹੜੇ ਜੋੜੇ ਸਨ ਨਾ, ਜੋੜੇ ਘਰ ਚੋਂ ਪੰਜ ਟਰਾਲੀਆਂ ਜੋੜਿਆਂ ਦੀਆਂ ਨਿਕਲੀਆਂ ਸੀ, ਤੇ ਗਿਣਤੀ ਕਿਵੇਂ,
ਪੰਜ ਟਰਾਲੀਆਂ ਜੋੜਿਆਂ ਦੀਆਂ, ਮਤਲਬ ਇੱਥੋਂ ਅੰਦਾਜ਼ਾ ਲਾ ਲਓ ਵੀ ਕਿੰਨੇ ਜਣੇ ਸ਼ਹੀਦ ਹੋਏ।
ਕਿੰਨੀ ਦੁਨੀਆ ਸ਼ਹੀਦ ਹੋਈ ਹੈ, ਇਹ ਇਹ ਅੰਦਾਜ਼ਾ ਲਾਓ ਤੁਸੀਂ। ਫਿਰ ਜਿਹੜੇ ਮਜ਼੍ਹਬੀ ਚੁੱਕਦੇ ਸੀ ਨਾ ਲਾਸ਼ਾਂ, ਉਹ ਕੋਈ ਕੁਦਰ ਦੀ ਸੀ ਬੀਬੀ, ਸਾਡੀ ਸੱਸ ਜਾਣਦੇ ਸੀ ਉਹਨੂੰ। ਉਹ ਕਹਿੰਦੀ ਮੇਰਾ ਪੰਜ ਕਿਲੋ ਸੋਨਾ ਹੋਇਆ ਲਾਹਿਆ।
ਮਤਲਬ ਜਿਹੜਾ ਲਾਸ਼ਾਂ ਤੋਂ ਸੋਨਾ ਲਾਹਿਆ ਉਹ ਪੰਜ ਕਿੱਲੋ, ਉਹ ਇੱਕ ਬੀਬੀ ਦੇ ਹਿੱਸੇ ਆਇਆ।
ਹਾਂ, ਪੰਜ ਕਿਲੋ ਹੋਇਆ ਮੇਰਾ। ਹਾਂ, ਇੱਕ ਬੀਬੀ।
ਸਾਡੇ ਪਤਾ ਨਹੀਂ ਕਿੰਨੇ ਜਣੇ ਹੋਣੇ ਆ ਲਾਸ਼ਾਂ ਢੋਣ ਵਾਲੇ,
ਅੱਗੇ ਲੋਕ ਆਮ ਪੁੱਤਰ ਕੜੇ ਕੜਾ ਰੱਖਣਾ, ਗਲ 'ਚ ਚੈਨੀ ਰੱਖਣੀ, ਮੁੰਦਰੀ ਪਾਈ ਹੋਣੀ।
ਮੁੰਦਰੀ ਪਾਈ ਹੋਣੀ।
ਬੰਦੇ ਦੇ ਗਲ 'ਚ ਕੜਾ ਹੋਣਾ, ਮੁੰਦਰੀ ਹੋਣੀ, ਗਲ 'ਚ ਚੈਨੀ ਹੋਣੀ। ਜਨਾਨੀ ਦੇ ਗਲ ਹਾਰ ਹੁੰਦਾ ਹੀ ਹੁੰਦਾ ਸੀ, ਕਿਉਂ ਸੋਨਾ ਆਮ ਮਿਲਦਾ ਸੀ।
ਹੂੰ
ਉਹ ਆਪਣੇ ਮੂੰਹੋਂ ਕਹਿੰਦੀ ਸੀ ਵੀ ਸਾਡਾ ਪੰਜ ਕਿਲੋ ਸੋਨਾ ਹੋਇਆ।
ਉਹ ਤਾਂ ਇੱਕ ਜਣੇ ਦੀ ਗੱਲ ਹੈ ਨਾ, ਪਹਿਲੇ ਪਤਾ ਨਹੀਂ ਕਿੰਨੇ ਜਣੇ ਸੀ।
ਕਿੰਨੇ ਕਿੰਨੇ ਜਣੇ? ਅੱਠ ਜਣੇ ਕਰਦੇ ਸੀ ਸੇਵਾ, ਅੱਠ ਜਣਿਆਂ ਦੀ ਡਿਊਟੀ ਲੱਗੀ ਇੱਥੇ।
ਪਰ ਅੱਜ ਵੀ ਅਸੀਂ ਦੇਖਿਆ ਕਿ ਜਿਹੜਾ ਗੁਰੂ ਗ੍ਰੰਥ ਸਾਹਿਬ ਦਾ ਜ਼ਖਮੀ ਸਰੂਪ ਦੇਖ ਕੇ ਜਾਂ ਫੋਟੋ ਪ੍ਰਦਰਸ਼ਨੀ ਦੇਖ ਕੇ ਸੰਗਤਾਂ ਰੋ ਰਹੀਆਂ ਸੀ, ਅੱਖਾਂ ਨਮ ਸੀ ਸਾਰਿਆਂ ਦੀਆਂ।
ਫਿਰ ਰੋਈਏ ਕਿਵੇਂ ਨਾ ਬੇਟਾ, ਕਿਵੇਂ ਨਾ ਰੋਈਏ? ਸਾਨੂੰ ਉਹਨਾਂ ਦੁੱਖ ਪੁੱਤਰਾਂ ਦਾ ਨਹੀਂ ਜਿੰਨਾ ਅਕਾਲ ਤਖਤ ਦਾ ਦੁੱਖ ਹੈ।
ਹੂੰ
ਅੱਜ ਅਕਾਲ ਤਖਤ ਬੜਾ ਸੋਹਣਾ ਬਣ ਗਿਆ, ਉਹ ਤੋਂ ਵੱਧ ਕੇ ਬਣ ਗਿਆ, ਪਰ ਜਿਹੜੀ ਇੱਟ ਲੱਗੀ ਸੀ ਨਾ, ਉਹ ਨਹੀਂ ਲੱਗੀ।
ਉਹ ਦੁੱਖ ਕਦੇ ਨਹੀਂ ਖਤਮ,
ਉਹ ਸਾਡੇ ਫੋੜਾ ਜਿਹਾ ਜ਼ਖਮ ਹੈ ਨਾ, ਉਹ ਸਾਨੂੰ ਸੂਈਆਂ ਵੱਜਦੀਆਂ ਨੇ,
ਇਹ ਰਿਸਦਾ ਹੀ ਰਹਿਣਾ ਜ਼ਖਮ,
ਇਹ ਰਿੱਝਦਾ ਰਹਿਣਾ। ਇਹ ਵਿੱਚ ਹਰ ਵਕਤ ਜੋ ਸੂਈ ਵੱਜਦੀ ਰਹਿਣੀ ਹੈ, ਜਦੋਂ ਅਸੀਂ ਵੇਖਣਾ ਹੈ, ਉਹਤੇ ਧਿਆਨ ਕਰਨਾ, ਅੰਦਰੋਂ ਕਰਾਉਣਾ ਧਿਆਨ, ਸਾਨੂੰ ਅੱਗ ਲੱਗਣੀ।
ਇਹ ਜ਼ਖਮ ਇੰਝ ਹੀ ਰਿਸਦਾ ਰਹਿਣਾ ਬਸ।
ਇਹਦੇ ਪੁੱਤ ਇੰਨਾ ਚਿਰ ਸਵਾਸ ਨਹੀਂ ਨਿਕਲਣੇ, ਇਹਦੇ ਜ਼ਖਮ ਗਲਦਾ ਤੇ ਪੱਕਦਾ ਰਹਿਣਾ, ਇਹਨੇ ਵਗਦੇ ਰਹਿਣਾ ਰੋਗ ਦੇ ਨਾਲ। ਇਹ ਰੋਗ ਹੈ, ਵੱਡਾ ਰੋਗ ਹੈ। ਇੱਕ ਤੇ ਰੋਗ ਦਾ ਇਲਾਜ ਹਟ ਜਾਂਦਾ ਵੀ ਦਵਾਈ ਕਰਾਇਆ, ਇਸ ਰੋਗ ਨੇ ਇਹ ਇਲਾਜ, ਇਹਦਾ ਇਲਾਜ ਕੋਈ ਨਹੀਂ ਹੈ।
ਇਹ ਇਹ ਲਾ ਇਲਾਜ ਰੋਗ ਹੈ, ਇਹਦਾ ਕੋਈ ਇਲਾਜ ਨਹੀਂ ਹੈ ਹੁਣ ਬਿਲਕੁਲ। ਇਹ ਨੇ ਮਾਤਾ ਗੁਰਜੀਤ ਕੌਰ, ਇਹਨਾਂ ਦੀ ਵੱਡੀ ਕੁਰਬਾਨੀ ਹੈ, ਪਤੀ, ਚਾਰ ਪੁੱਤ, ਧੀ। Ghallughara ਦੀ ਭੇਟ ਚੜ੍ਹੇ, ਸ਼ਹੀਦ ਹੋਏ। ਔਰ ਅੱਜ ਵੀ ਛੱਤੀ ਵਰ੍ਹਿਆਂ ਤੋਂ ਇਹ ਮਾਤਾ ਦਰਬਾਰ ਸਾਹਿਬ ਵਿਖੇ ਸ਼੍ਰੋਮਣੀ ਕਮੇਟੀ ਵੱਲੋਂ ਇੱਕ ਕਮਰਾ ਦਿੱਤਾ ਗਿਆ ਹੈ ਦਰਬਾਰ ਸਾਹਿਬ ਸਮੂਹ 'ਚ, ਇੱਥੇ ਰਹਿ ਕੇ ਸੇਵਾ ਕਰ ਰਹੇ ਹੈ।